ਕੀ ਨਾਂ ਤੁਹਾਡਾ?
ਮੁਕੇਸ਼ ਕਪੂਰ।
ਇਹ ਕਿੱਥੇ ਮੀਟਿੰਗ ਹੋਈ ਅੱਜ?
ਰਿਸ਼ੀ ਨਗਰ।
ਕੀ ਕਹਿਣਾ ਚਾਹੋਗੇ, ਅੱਜ ਦੀ ਜਿਹੜੀ ਬੈਠਕ ਹੋਈ ਹੈ, ਕਿੱਦਾਂ ਦੀ ਰਹੀ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਬੈਠਕ ਹੋਈ। ਸੰਜੀਵ ਅਰੋੜਾ ਜੀ ਜੋ ਕੰਮ ਕਰ ਰਹੇ ਨੇ, ਇਹਨਾਂ ਦਾ ਕੋਈ ਜਵਾਬ ਨਹੀਂ ਔਰ ਤਤਕਾਲ ਵਿੱਚ ਕੰਮ ਹੋ ਰਹੇ ਸਾਰੇ। ਤੁਸੀਂ ਕੰਮ ਕਿਹਾ, ਨਾਲ ਹੀ ਹਾਜ਼ਰ, ਉਸੇ ਟਾਈਮ ਜਵਾਬ ਮਿਲ ਰਿਹਾ ਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ, ਉੱਨੀ ਤਰੀਕ ਇਲੈਕਸ਼ਨ ਵਾਲੇ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਂ ਕਿਹਾ ਜੀ, ਬੇਧੜਕ ਹੋ ਕੇ ਆਰਾਮ ਨਾਲ ਬੈਠੇ ਰਹੇ, ਵੀਹ ਤੋਂ ਪੱਚੀ ਹਜ਼ਾਰ ਵੋਟਾਂ ਤੇ ਜਿੱਤਣਗੇ ਜੀ।
ਅੱਛਾ ਜੀ।
ਹਾਂਜੀ।
ਕੀ ਕੀ ਵਿਕਾਸ ਦੇ ਕੰਮ ਵਧੀਆ ਕਰਾਏ?
ਮੈਂ ਕਿਹਾ ਦੇਖਦੇ ਹੀ ਪਏ ਸਾਰੇ ਸ਼ਹਿਰ ਨੂੰ।
ਕਿੱਦਾਂ ਦੇ ਕੰਮ ਹੋਏ ਦੱਸੋ ਥੋੜ੍ਹੇ।
ਬਹੁਤ ਵਧੀਆ। ਕੀ ਕਿਹੜਾ ਕੰਮ ਰੁਕਦਾ ਪਿਆ ਕਿਸੇ ਦਾ, ਦੇਖੋ।
ਤੁਹਾਡੇ ਇਲਾਕੇ ਦੀ ਕੋਈ ਦਿੱਕਤ ਪਰੇਸ਼ਾਨੀ ਤੁਹਾਡੇ ਵੀ?
ਸਾਰੇ ਇਲਾਕੇ 'ਚ ਹੀ ਵਧੀਆ ਹੋ ਰਿਹਾ ਜੀ, ਸਾਡੇ ਨੂੰ ਛੱਡੋ, ਸਾਰੇ 'ਚ ਬਹੁਤ ਵਧੀਆ ਕੰਮ ਹੋ ਰਿਹਾ।
ਪ੍ਰੂਫ ਨਾਲ ਹੀ ਮਿਲ ਰਿਹਾ, ਬੰਦੇ ਨੇ ਹਾਮੀ ਭਰੀ ਹੈ ਜਿਹੜੇ ਕੰਮ ਹੋਏ ਨੇ।
ਕੋਈ ਕੋਈ ਕੰਮ ਲੈ ਕੇ ਜਾਓ, ਉਸੇ ਟਾਈਮ ਤਤਕਾਲ ਜਵਾਬ ਹੈ ਜੀ ਨਾਲ ਹੀ।
ਮੇਰੇ ਮੇਰਾ ਨਾਮ ਹੈ ਜੀ ਕਮਲ ਗਲੋਤਰਾ।
ਜੀ ਸਰ, ਕੀ ਨਾਮ ਹੈ ਜੀ?
ਰਿਸ਼ੀ ਨਗਰ ਬਲੋ ਬੀ ਬਲੋਕ ਦੇ ਅਸੀਂ ਮੈਂਬਰ ਹਾਂ ਸਾਰੇ ਕਲੋਨੀ ਵਾਲੇ। ਅਸੀਂ ਸਪੈਸ਼ਲ ਅਰੋੜਾ ਸਾਹਿਬ ਨੂੰ ਅੱਜ ਇਨਵਾਈਟ ਕੀਤਾ ਸੀ। ਸਾਡੇ ਉਹ ਘਰ ਆਏ ਨੇ, ਸਾਨੂੰ ਬਹੁਤ ਅੱਛਾ ਲੱਗਿਆ।
ਸਾਡੀਆਂ ਉਹਨਾਂ ਨੇ ਪ੍ਰੋਬਲਮਾਂ ਸੁਣੀਆਂ।
ਸਾਡੀਆਂ ਸਾਰੀ ਸਾਡੀਆਂ ਸਾਡੀ ਸਾਰੀਆਂ ਪ੍ਰੋਬਲਮ ਉਹਨਾਂ ਨੇ ਸੁਣੀਆਂ ਤੇ ਉਹ ਸਾਡਾ ਹੱਲ ਵੀ ਨਾਲ ਕਰ ਰਹੇ ਜੀ।
ਪ੍ਰੋਬਲਮ ਸੁਣੀਆਂ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਛੋਟੀ ਛੋਟੀ ਕੋਈ ਦਿੱਕਤ ਹੈਗੀ, ਵੈਸੇ ਕੋਈ ਦਿੱਕਤ ਸਾਨੂੰ ਕੋਈ ਹੈ ਹੀ ਨਹੀਂ। ਸਾਡੀ ਕਲੋਨੀ ਸਾਡੇ ਸਾਡੇ ਨਾਲ ਪਹਿਲੇ ਵੀ ਨਾਲ ਹੀ ਨੇ।
ਸਾਡੇ ਮਨੀਸ਼ਾ ਜੀ ਵਧੀਆ।
ਪੋਸਟ ਕਲੋਨੀ ਹੈ ਸਾਡੀ ਸਾਰੀ, ਪਹਿਲੇ ਵੀ ਸਾਡੇ ਨਾਲ ਖੜੇ, ਬਹੁਤ ਵਧੀਆ ਸਾਡੇ ਨਾਲ ਚੱਲੇ।
ਨੂੰ ਇਲੈਕਸ਼ਨ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਸਾਡੀ ਸਾਰੀ ਕਲੋਨੀ ਉਹਨਾਂ ਨਾਲ ਹੈ ਜੀ।
ਅਸੀਂ ਇਹ ਅਸੀਂ ਇਹ ਕ- ਕਹਿਣਾ ਚਾਹੁੰਦੇ ਹਾਂ, ਸਾਰੇ ਘਰੋਂ ਨਿਕਲ ਕੇ ਇੱਕ ਤੋਂ ਇੱਕ ਬੰਦਾ ਜਾ ਕੇ VOTING ਕਰੇ, ਉਹਨਾਂ ਨੂੰ ਲ- ਜ਼ਿਆਦੀਆਂ ਵੋਟਾਂ ਨਾਲ ਜਿਤਾਉਣ ਦੀ ਪੂਰੀ ਅਸੀਂ ਇਸ ਸਾਰੀ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇੱਕ ਘਰੋਂ ਇੱਕ ਇੱਕ ਬੰਦਾ ਜਾ ਕੇ ਝਾੜੂ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਜੇਤੂ ਕਰਾ।
ਇੱਧਰ ਵੀ ਲਓ ਜੀ।
ਆਓ ਜੀ, ਆ ਗਈ।
ਬੋਲੋ ਜੀ।
ਇੱਕ ਮਿੰਟ ਬਾਈ, ਇੱਕ ਕੀ ਅੱਜ ਦੀ ਜਿਹੜੀ ਬੈਠਕ ਹੋਈ, ਕਿੱਦਾਂ ਦੀ ਰਹੀ ਅੱਜ ਐਮਐਲਏ?
ਆਨ ਉੱਪਰ। ਬਹੁਤ ਵਧੀਆ ਰਹੀ ਜੀ, ਬਹੁਤ ਵਧੀਆ ਬੈਠਕ ਹੋਈ ਤੇ ਰਿਸ਼ੀ ਨਗਰ ਆਏ ਸੀ ਐਮਪੀ ਸਾਹਿਬ ਆਪਣੇ, ਤੇ ਜਿਹੜਾ ਵੀ ਉਹਨਾਂ ਨੂੰ ਉੱਨੀ ਤਰੀਕ ਇਲੈਕਸ਼ਨ ਆ ਰਹੀ, ਉਹਨਾਂ ਨੂੰ ਸਾਰੇ ਬੰਦੇ ਵੋਟ ਪਾਉਣ ਤੇ ਬਿਲਕੁਲ ਉਹ ਭਰ- ਅ, ਭਰੋਸਾ ਦੇ ਕੇ ਗਏ ਨੇ, ਆਸ਼ਵਾਸਨ ਉਹਨਾਂ ਦਾ ਪੂਰਾ ਹੈ ਕਿ ਅੱਗੇ ਜਿਸ ਤਰ੍ਹਾਂ ਜਿਸ ਹਿਸਾਬ ਨਾਲ ਉਹ ਹੁਣ ਸੇਵਾ ਕਰਦੇ ਪਏ, ਉੱਦਾਂ ਹੀ ਅੱਗੇ ਵੀ ਕਰਨਗੇ।
ਠੀਕ ਹੈ। ਹੋ ਰਹੀ ਅੱਜ ਕੀ ਇਹ 'ਚ ਲੋਕਾਂ ਨੂੰ ਅਪੀਲ ਕਰੋਗੇ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਰੋੜਾ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਔਰ ਉਸ ਦਿਨ ਉੱਨੀ ਤਰੀਕ ਨੂੰ ਵੋਟਾਂ ਜ਼ਰੂਰ ਪਾਉਣ ਘਰੋਂ ਜਾਓ। ਗਰਮੀ ਹੈ, ਪਰ ਗਰਮੀ ਨੂੰ ਵੀ ਮੱਦੇਨਜ਼ਰ ਨਾ ਰੱਖੋ, VOTING ਜ਼ਰੂਰ ਕਰੋ।
ਅੱਛਾ, ਕਿੱਦਾਂ ਦੀ ਗੱਲ ਕਰਾਂਗੇ ਆਪਾਂ, ਕੀ ਮੁਸ਼ਕਲਾਂ ਕੋਈ ਕੰਮ ਦੀ ਕੋਈ ਹੈ ਕੋਈ ਇਲਾਕੇ 'ਚ?
ਨਹੀਂ ਜੀ, ਸਾਡੇ ਇਲਾਕੇ 'ਚ ਆਮ ਆਦਮੀ ਪਾਰਟੀ ਦੇ ਕੌਂਸਲਰ ਬਹੁਤ ਵਧੀਆ ਕੰਮ ਕਰ ਰਹੇ ਆ। ਫਿਰ ਵੀ ਜਿਹੜੀਆਂ ਕੋਈ ਦੋ ਚਾਰ ਦਿੱਕਤਾਂ ਸੀਗੀਆਂ, ਉਹਨਾਂ ਨੂੰ ਦੂਰ ਕਰਨ ਲਈ ਅਰੋੜਾ ਜੀ ਨੇ ਇਮੀਡੀਏਟ ਮੌਕੇ ਦੇ ਉੱਤੇ ਅਫਸਰਾਂ ਨੂੰ ਕਿਹਾ ਕਿ ਇਹਨਾਂ ਨੂੰ ਕੰਪਲੀਟ ਕੀਤਾ ਜਾਵੇ।
ਇੱਧਰ ਲਓ ਜੀ ਆਪਣੇ।
ਰਾਜ ਕੁਮਾਰ ਦੂਆ ਰਿਸ਼ੀ ਨਗਰ ਨੂੰ ਬਿਲੋਂਗ ਕਰਦਾ।
ਜੀ।
ਅਰੋੜਾ ਸਾਹਿਬ ਦਾ ਪੂਰੇ ਸ਼ਹਿਰ 'ਚ ਸਨਮਾਨ ਹੈ ਤੇ ਇਹ ਸਾਡੇ ਸੋਨੂ ਜੀ ਮੇਰੇ ਛੋਟੇ ਬ੍ਰਦਰ ਨੇ, ਭਾਂਜੇ ਵੀ ਨੇ, ਔਰ ਇਹਨਾਂ ਨੇ ਉਹਨਾਂ ਨੂੰ ਸੱਦ ਕੇ ਇਹ ਸੰਦੇਸ਼ ਦਿੱਤਾ ਕਿ ਅਰੋੜਾ ਸਾਹਿਬ ਕੰਮ ਕਰ ਰਹੇ ਨੇ ਔਰ ਰਿਸ਼ੀ ਨਗਰ ਦੇ ਨਾਲ ਨਾਲ ਪੂਰੇ ਸ਼ਹਿਰ ਦਾ ਹੀ ਕੰਮ ਕਰਨਗੇ। ਅਸੀਂ ਪੂਰੀ ਕੋਸ਼ਿਸ਼ ਕਰਕੇ ਵੱਧ ਤੋਂ ਵੱਧ ਵੋਟਾਂ ਨਾਲ ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰਾਂਗੇ। Thank you very much.
ਕੀ ਕਹਿਣਾ ਚਾਹੋਗੇ ਅੱਜ ਇੱਥੇ ਮੀਟਿੰਗ?
ਦੇਖੋ ਜੀ, ਅੱਜ ਦਾ
ਜੋਬਨ। ਹਾਂਜੀ।
ਮੈਂ ਸਪੈਸ਼ਲ thanks
ਜੋ ਮਾਹੌਲ ਹੈ, ਸ੍ਰੀ ਸੰਜੀਵ ਅਰੋੜਾ ਜੀ ਜੋ ਬਹੁਤ ਹੀ ਇੱਕ ਵਧੀਆ ਇਨਸਾਨ, ਐਜ ਏ ਸੋਸ਼ਲ ਵਰਕਰ, ਜਿਨ੍ਹਾਂ ਦੇ ਵਿੱਚ ਜਨੂੰਨ ਹੈ ਕਿ ਲੋਕਾਂ ਦੀ ਸੇਵਾ ਕਰਨੀ ਹੈ। ਸੋ ਬਹੁਤ ਅੱਛਾ ਹੈ। ਦੇਖੋ ਜਨਤਾ ਕਿੰਨੀ ਖੜੀ ਆ, ਬੜੇ ਅੱਛੇ ਲੋਕ ਆ ਰਹੇ ਆ ਔਰ ਵੱਡੇ ਮਾਰਜਨ ਦੇ ਵਿੱਚ ਜਿੱਤਾਂਗੇ ਅਸੀਂ। ਜਿੱਤ ਕੇ ਜਿਹੜਾ ਵਿਧਾਨ ਸਭਾ ਜਾਣਗੇ ਸਾਡੇ ਅਰੋੜਾ ਸਾਹਿਬ। ਸੋ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ।
ਨਿਖਿਲ ਜੀ ਨੇ ਤੇ
ਪਿਆਰ ਕਰ ਰਹੇ ਜੀ?
ਹਾਂਜੀ।
ਵਿਕਾਸ ਨੂੰ ਲੈ ਕੇ ਵੋਟ ਪਾਈ ਜਾਊਗੀ, ਵਿਕਾਸ ਨੂੰ ਲੈ ਕੇ।
ਵਿਕਾਸ ਨੂੰ ਲੈ ਕੇ ਤੁਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ, ਸਾਰੇ ਸ਼ਹਿਰ 'ਚ ਵਿਜ਼ੀਬਲ ਹੈ ਹਰ ਚੀਜ਼। ਔਰ ਇੱਕ ਐਸੇ ਇਨਸਾਨ ਹੈ ਜਿਹੜੇ ਜੋ ਗੱਲ ਕਹਿ ਰਹੇ ਉਹ ਬਿਲਕੁਲ ਦੋ ਸੌ ਪਰਸੈਂਟ ਸੱਚਾਈ ਹੈ। Thank you.
ਜੀ, ਅੱਜ ਦੀ ਜਿਹੜੀ ਬੈਠਕ हुई, वो संजीव अरोड़ा जी जो हमारे यहाँ के एम एल ए की सीट के लिए लड़ रहे हैं और वो बहुत ही ज़्यादा अच्छा काम कर रहे हैं हमारी सोसाइटी के लिए, हमारे एरिया के लिए। और हम सबसे यही उम्मीद करते हैं, सारे जो हमारे इलाका निवासी हैं, कि आप उन्नीस तारीख को प्लीज़ ज़रूर आम आदमी पार्टी झाड़ू का बटन दबा के हमें सपोर्ट करो। संजीव अरो- अरोड़ा जी को अगर आप जिताओगे तो हमारे एरिया का और विकास होगा और सारी सोसाइटी, सारा एरिया बहुत ही स्वच्छ रहेगा और बहुत खूबसूरत बनेगा हमारा लुधियाना। Thank you जी।
ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਵੀਡੀਓ ਬੈਠਕ ਵਿੱਚ, ਕੀ ਕਹਿਣਾ ਚਾਹੋਗੇ? ਭਾਜੀ ਬੜੀ ਹੋਈ ਹੈ।
हम बहुत थैंकफुल हैं इनका, सब सबके जो आज यहाँ पे आए हैं।
ਵਿਕਾਸ ਦੇ ਕੰਮ ਵਧੀਆ ਇਲਾਕੇ ਦੇ ਵਿੱਚ?
हाँ जी, अच्छा कर रहे हैं।